ਬਸੰਤ ਮਹੱਲਾ ਪੰਜਵਾਂ। ਰਾਮ ਰੰਗ ਸਭ ਗਏ ਪਾਪ।
ਜਿਨ੍ਹਾਂ ਨੂੰ ਭਾਈ ਰਾਮ ਪਰਮੇਸ਼ਰ ਦਾ ਰੰਗ ਪ੍ਰੇਮ ਲੱਗਾ ਹੈ, ਉਹਨਾਂ ਦੇ ਸਾਰੇ ਪਾਪ ਜਨਮਾਂ ਜਨਮਾਂਤਰਾਂ ਦੇ ਚਲੇ ਗਏ ਹਨ।
ਰਾਮ ਜਪਤ ਕਛ ਨਹੀਂ ਸੰਤਾਪ।
ਜੋ ਮਹਾਰਾਜ ਦੇ ਨਾਮ ਨੂੰ ਜਪਦੇ ਉਹਨਾਂ ਨੂੰ ਸੰਤਾਪ ਸਾੜ ਨਹੀਂ ਕੋਈ ਹੁੰਦਾ, ਦੁੱਖ ਨਹੀਂ ਹੁੰਦਾ ਸਮਕ ਤਪਾਉਣ ਵਾਲਾ।
ਗੋਬਿੰਦ ਜਪਤ ਸਭ ਭਏ ਸਭ ਮਿਟੇ ਅੰਧੇਰ।
ਜੋ ਗੋਬਿੰਦ ਪਰਮੇਸ਼ਰ ਨੂੰ ਜਪਦੇ ਉਹਨਾਂ ਦੇ ਅਗਿਆਨ ਦੇ ਹਨੇਰੇ ਸਾਰੇ ਹੀ ਮਿਟ ਗਏ ਹਨ।
ਹਰ ਸਿਮਰਤ ਕਛ ਨਾਹਿ ਫੇਰ।
ਜੋ ਮਹਾਰਾਜ ਦਾ ਭਜਨ ਕਰਦੇ ਉਹਨਾਂ ਨੂੰ ਕਿਸੇ ਪ੍ਰਕਾਰ ਚੁਰਾਸੀ ਦਾ ਫੇਰਾ ਨਹੀਂ ਪੈਂਦਾ ਹੈ।
ਬਸੰਤ ਹਮਾ
ਆ ਥੋੜ੍ਹਾ ਪੱਖਾ ਲੈ।
ਬਸੰਤ ਹਮਾਰਾ ਰਾਮ ਰੰਗ।
ਹੇ ਮਹਾਰਾਜ ਜੀ, ਬਸੰਤ ਹਮਾਰਾ ਰਾਮ, ਸਾਨੂੰ ਬਸੰਤ ਆਨੰਦ ਹੈ। ਹੇ ਰਾਮ, ਆਪਦੇ ਰੰਗ ਪ੍ਰੇਮ ਕਰਕੇ
ਸੰਤ ਜਨਾ ਸਿਉ ਸਦਾ ਸੰਗ।
ਸੰਤਾਂ ਮਹਾਤਮਾ ਦੀ ਸੰਗਤ ਹਮੇਸ਼ਾ ਲਈ ਜਿਹੜੀ ਪ੍ਰਾਪਤ ਹੋਈ ਹੈ ਤੇ ਆਪ ਦਾ ਸੱਚੇ ਪਾਤਸ਼ਾਹ ਜੀ ਪ੍ਰੇਮ ਜਾਗਿਆ ਹੈ, ਇਸ ਕਰਕੇ ਸਦਾ ਹੀ ਆਨੰਦ ਹੈ ਸਾਨੂੰ। ਮਹਾਤਮਾ ਦੀ ਸੰਗਤ 'ਚ ਵੀ ਸਦਾ ਆਨੰਦ ਹੈ ਅਤੇ ਸਤਿਗੁਰਾਂ ਦੀ ਕਿਰਪਾ ਕਰਕੇ ਪਿਛਲੀ ਤੋਂ
ਸੰਤ ਜਨਾ ਸਿਉ ਸਦਾ ਸੰਗ, ਬਸੰਤ ਹਮਾਰੈ ਰਾਮ ਰੰਗ।
ਰਾਮ ਦੇ ਪ੍ਰੇਮ ਕਰਕੇ ਸਾਨੂੰ ਬਸੰਤ ਆਨੰਦ ਬਣ ਰਿਹਾ ਹੈ
ਸੰਤ ਜਨਾ ਸਿਉ ਸਦਾ ਸੰਗ।
ਅਤੇ ਸੰਤਾਂ ਮਹਾਤਮਾ ਦੀ ਸਦਾ ਸੰਗਤ ਕਰਕੇ ਆਨੰਦ ਬਣ ਰਿਹਾ ਹੈ।
ਰਹਾਉ ਸੰਤ ਜਨੀ ਕੀਆ ਉਪਦੇਸ਼।
ਸੰਤਾਂ ਮਹਾਂਪੁਰਖਾਂ ਨੇ ਪਿਆਰਿਆਂ ਨੇ ਮਿਲ ਕੇ ਉਪਦੇਸ਼ ਦਿੱਤਾ ਹੈ।
ਜਹ ਗੋਬਿੰਦ ਭਗਤ ਸੋ ਧੰਨ ਦੇਸ।
ਜਿੱਥੇ ਵਾਹਿਗੁਰੂ ਦੇ ਭਗਤ ਹਨ ਗੋਬਿੰਦ ਦੇ, ਉਹ ਦੇਸ਼ ਵੀ ਧੰਨ ਹੈ, ਉਹ ਰਿਦਾ ਰੂਪੀ ਦੇਸ਼ ਵੀ ਧੰਨ ਹੈ, ਜਿੱਥੇ ਪਰਮੇਸ਼ਰ ਦੀ ਭਗਤ ਤੱਤਾ ਮੁਕਤਾ ਹੀ ਹੈ ਨਾ, ਔਂਕੜ ਹੈ। ਜਿੱਥੇ ਗੋਬਿੰਦ ਦਾ ਭਗਤ ਹੈ ਉਹ ਦੇਸ਼ ਵੀ ਧੰਨਤਾ ਦੇ ਯੋਗ ਹੈ, ਉਹ ਦੇਸ਼ ਰਿਦਾ ਵੀ ਧੰਨਤਾ ਦੇ ਯੋਗ ਹੈ।
ਹਰ ਭਗਤ ਹੀਨ ਉਦਿਆਨ ਥਾਨ।
ਜੋ ਹਰੀ ਦੀ ਭਗਤੀ ਤੋਂ ਹੀਣੇ ਪੁਰਖ ਹੈ, ਉਹਨਾਂ ਦੇ ਹਿਰਦੇ ਰੂਪੀ ਥਾਂ ਉਜਾੜਦੀ ਨਹੀਂ, ਉਜੜੇ ਹੋਏ ਹਨ ਉਹ ਥਾਂ ਜਿੱਥੇ ਮਹਾਰਾਜ ਦੀ ਭਗਤੀ ਨਹੀਂ ਹੈ।
ਗੁਰ ਪ੍ਰਸਾਦ ਘਟ ਘਟ ਪਛਾਨ।
ਸਤਿਗੁਰਾਂ ਦੀ ਕਿਰਪਾ ਕਰਕੇ ਉਸ ਵਾਹਿਗੁਰੂ ਨੂੰ ਸਾਰਿਆਂ ਘਟਾਂ ਘਟਾਂ 'ਚ ਇੱਕ ਰਸ ਪਛਾਣਨਾ ਕਰੋ।
ਹਰ Kirtan ਰਸ ਭੋਗ ਰੰਗ।
ਹਰੀ ਦਾ ਜਿਹੜਾ Kirtan ਕਰਨਾ ਹੈ, ਇਹ ਪਰਮੇਸ਼ਰ ਦੇ ਰਸ ਪ੍ਰੇਮ ਕਰਕੇ ਉਹਦੇ ਰੰਗ ਆਨੰਦ ਨੂੰ ਭੋਗੀ ਦਾ ਮਾਣੀ ਦਾ ਹੈ। ਸਾਰਿਆਂ ਰਸਾਂ ਦੇ ਸਾਰੇ ਰੰਗਾਂ ਆਨੰਦਾਂ ਨੂੰ ਪ੍ਰਾਪਤ ਹੁੰਦਾ ਹੋਈ ਭੋਗੀ ਦਾ ਹੈ।
ਮਨ ਮਨ ਪਾਪ ਕਰਤ ਤੂੰ ਸਦਾ ਸੰਗ।
ਮਨ ਨੂੰ ਸਿੱਖਿਆ ਦਈਏ, ਮਨਾ ਪਾਪ ਕਰਨ ਲੱਗਾ ਤੂੰ ਸਦਾ ਸਕੋਚਿਆ ਕਰ, ਬਾਲ ਬਾਲੀਆਂ ਤੋਂ ਬਚ ਕੇ ਰਿਹਾ ਕਰ।
ਨਿਕਟ ਪੇਖ ਪ੍ਰਭ ਕਰਨਹਾਰ।
ਪ੍ਰਭੂ ਅਕਾਲ ਪੁਰਖ ਨੂੰ ਨੇੜੇ ਵੇਖਿਆ ਕਰ, ਉਹ ਜਗਤ ਨੂੰ ਕਰਨ ਵਾਲਾ ਹੈ।
ਈਤ ਊਤ ਪ੍ਰਭ ਕਾਰਜ ਸਾਰ।
ਉਹ ਈਤ ਇਸ ਲੋਕ ਦੇ ਊਤ ਪਰਲੋਕ ਦੇ ਕਾਰਜ ਪਰਮੇਸ਼ਰ ਤਾਂ ਤੇਰੇ ਸਾਰੇਗਾ। ਈਤ ਊਤ ਇਹ ਤਾਂ ਲੋਕ ਪਰਲੋਕ ਦੇ ਈਤ ਜਿਹੜੇ ਸਾਧ ਸੰਗਤ ਜੀ ਮੂਰ ਚਤਰ ਹਨ, ਊਤ ਜੋ ਮੂਰਖ ਹਨਗੇ, ਸਾਰਿਆਂ ਦੇ ਪ੍ਰਭੂ ਕਾਰਜ ਸਾਰਨ ਵਾਲਾ ਹੈ।
ਚਰਨ ਕਮਲ ਸਿਉ ਲੱਗੋ ਧਿਆਨ।
ਜਿਨ੍ਹਾਂ ਦਾ ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨਾਂ ਕਮਲਾਂ ਨਾਲ ਚਿੱਤ ਦਾ ਧਿਆਨ ਲੱਗ ਗਿਆ ਹੈ,
ਕਰ ਕਿਰਪਾ ਪ੍ਰਭ ਕੀਨੋ ਦਾਨ।
ਇਹ ਕਿਰਪਾ ਦ੍ਰਿਸ਼ਟੀ ਕੀਤੀ ਹੈ, ਮਹਾਰਾਜ ਨੂੰ ਅੰਮ੍ਰਿਤ ਨਾਮ ਦਾ ਦਾਨ ਦੇ ਦਿੱਤਾ ਹੈ।
ਤੇਰਿਆ ਸੰਤ ਜਨਾ ਕੀ ਬਾਛਉ ਧੂਰ।
ਹੇ ਮਹਾਰਾਜ, ਜਿਹੜੇ ਆਪ ਦੇ ਸੰਤ ਭਗਤ ਜਨ ਹਨ, ਉਹਨਾਂ ਪਿਆਰਿਆਂ ਦੀ ਚਰਨਾਂ ਧੂੜ ਚਰਨਾਂ ਦੀ ਧੂੜ ਨੂੰ ਬਾਂਛੋ ਚਾਹੁਣਾ ਕਰੀਏ।
ਜਪ ਨਾਨਕ ਸੁਆਮੀ ਸਦ ਹਜੂਰ।
ਜਿਹੜੇ ਮਹਾਰਾਜ ਦੇ ਨਾਮ ਨੂੰ ਜਪਦੇ, ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਹਰ ਵਕਤ ਹਜ਼ੂਰ ਨੇੜੇ ਹੈ ਮਾਲਕ।
ਬਸੰਤ ਮਹੱਲਾ ਪੰਜਵਾ। ਸੱਚ ਪਰਮੇਸ਼ਰ ਨਿਤ ਨਵਾ।
ਹੇ ਭਾਈ, ਸੱਚਾ ਹੈ ਉਹ ਪਰਮੇਸ਼ਰ, ਤ੍ਰਈ ਕਾਲਵਾਦ ਰਤਨ ਸਤਤਨ ਨਿਤ ਰਹਿਣ ਵਾਲਾ ਹੈ, ਦੇਸ਼ ਕਾਲ ਵਸਤੂ ਪ੍ਰਛੇਦ ਹੈ, ਨਵਾਂ ਹੈ, ਸਦਾ ਸੱਚੇ ਆਨੰਦ ਸਰੂਪ ਹੈ।
ਗੁਰ ਕਿਰਪਾ ਤੇ ਨਿਤ ਚਵਾ।
ਸਤਿਗੁਰਾਂ ਦੀ ਕਿਰਪਾ ਕਰਕੇ ਨਿਤਾ ਪ੍ਰਤੀ ਉਸ ਨੂੰ ਚਵਾ ਉਚਾਰਨਾ ਕਰੀਏ।
ਪ੍ਰਭ ਰਖਵਾਲੇ ਮਾਈ ਬਾਪ।
ਬਾਹਲਾ ਹੀ ਠਾਹਾਂ ਨੂੰ ਜਾਣਾ, ਪਤਾ ਨਹੀਂ ਕੀ ਕਾਰਨ ਹੈ ਜੀ।
ਪ੍ਰਭ ਰਖਵਾਲੇ ਮਾਈ ਬਾਪ।
ਹੇ ਪ੍ਰਭੂ ਅਕਾਲ ਪੁਰਖ, ਆਪ ਰੱਖਿਆ ਕਰਨ ਵਾਲੇ ਹੋ, ਸਾਡੇ ਮਾਤਾ ਪਿਤਾ ਵੀ ਆਪ ਹੋ, ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਤੇ
ਜਾ ਕੈ Simran ਨਹੀਂ ਸੰਤਾਪ।
ਜਿਸ ਆਪ ਦਾ Simran ਕਰਨੇ ਕਰਕੇ ਸੰਤਾਪ ਦੁੱਖ ਨਹੀਂ ਕਿਸੇ ਪ੍ਰਕਾਰ ਦਾ ਹੁੰਦਾ ਹੈ।
ਖਸਮ ਧਿਆਈ ਇਕ ਮਨ ਇਕ ਭਾਏ।
ਜੀ
ਖਸਮ ਧਿਆਈ ਇਕ ਮਨ ਇਕ ਭਾਏ।
ਖਸਮ ਮਾਲਕ ਨੂੰ ਧਿਆਉਣਾ ਕਰੀਏ ਇੱਕ ਮਨ ਹੋ ਕੇ, ਇੱਕ ਪਰਮੇਸ਼ਰ ਦੀ ਭਾਵਨਾ ਕਰਕੇ ਦਿਲ 'ਚ ਇੱਕ ਮਨ ਇੱਕ ਚਿੱਤ ਕਰਕੇ, ਸਰਧਾ ਕਰਕੇ, ਇਕਾਗਰ ਮਨ ਕਰਕੇ ਇੱਕ ਦਾ ਭਾਵ ਪ੍ਰਕਾਸ਼ ਹੋਵੇਗਾ।
ਗੁਰ ਪੂਰੈ ਕੀ ਸਦਾ ਸਰਨਾਈ।
ਸਤਿਗੁਰੂ ਪੂਰਿਆਂ ਦੀ ਸਦਾ ਸ਼ਰਨ ਲੈਣਾ ਕਰੀਏ।
ਸਾਚੈ ਸਾਹਿਬ ਰਖਿਆ ਕੰਠ ਲਾਏ।
ਜਿਨ੍ਹਾਂ ਨੂੰ ਸਤਿਗੁਰੂ ਪੂਰਿਆਂ ਦੀ ਸ਼ਰਨ ਲਈ ਹੈ, ਸੱਚੇ ਸਾਹਿਬ ਅਕਾਲ ਪੁਰਖ ਨੇ ਉਹਨਾਂ ਨੂੰ ਅਭੇਦ ਨਿਸ਼ਚੈ ਰੂਪੀ ਕੰਠ ਦੇ ਨਾਲ ਲਾ ਕੇ ਰੱਖਿਆ ਹੈ।
ਰਹਾ ਆਪਣੇ ਜਨ ਪ੍ਰਭ ਆਪ ਰੱਖੇ।
ਆਪ ਦੇ ਜਿਹੜੇ ਮਹਾਰਾਜ ਦੇ ਸੇਵਕ ਬਣੇ, ਉਹਨਾਂ ਨੂੰ ਆਪ ਵਾਹਿਗੁਰੂ ਨੂੰ ਕਿਰਪਾ ਕਰਕੇ ਰੱਖਣਾ ਕੀਤਾ ਹੈ।
ਦੁਸ਼ਟ ਦੂਤ ਸਭ ਭਰਮ ਥਕੇ।
ਦੁਸ਼ਟ ਜਿਹੜੇ ਸਨ, ਉਹਨਾਂ ਦੇ ਦੁਸ਼ਟਤਾਈ ਕਰਨ ਵਾਲੇ ਬੈਰੀ ਆਦਮੀ ਸੀ ਜਿਹੜੇ ਦੁਸ਼ਟ, ਦੂਤ ਚੁਗਲੀਆਂ ਲਾਉਣ ਵਾਲੇ ਜਿਹੜੇ ਸਨ, ਸਾਰੇ ਭਰਮ ਦੇ ਹੋਏ ਥੱਕ ਗਏ, ਉਹਨਾਂ ਦਾ ਕੁਝ ਨਹੀਂ ਵਿਗਾੜ ਸਕੇ।
ਦੂਤ ਸਭ ਭਰਮ ਥਕੇ।
ਇਸੇ ਪ੍ਰਕਾਰ ਦੁਸ਼ਟ ਜਿਹੜੇ ਇੰਦਰੇ ਸਨ, ਵਿਸ਼ਿਆਂ 'ਚ ਚਿੰਬੜਨ ਵਾਲੇ ਦੁਸ਼ਟ ਜੋ ਕਾਮ ਆਦਿਕ ਸਨ, ਦੂਤ ਜੋ ਧਰਮ ਰਾਜਾ ਦੇ ਅਜਰਾਈਲ ਜਬਰਾਈਲ ਆਦਿਕ ਸਨ, ਸਭ ਭਰਮ ਦੇ ਵਿੱਚ ਪਏ ਥੱਕ ਗਏ, ਉਹਨਾਂ ਦਾ ਕੁਝ ਵਿਗਾੜ ਨਹੀਂ ਸਕੇ।
ਦੁਸ਼ਟ ਦੂਤ ਸਭ ਭਰਮ ਬਿਨ ਗੁਰ ਸਾਚੇ ਨਹੀਂ ਜਾਏ।
ਸਤਿਗੁਰੂ ਸੱਚੇ ਪਾਤਸ਼ਾਹ ਤੋਂ ਬਗੈਰ ਜਗ੍ਹਾ ਨਹੀਂ ਹੋਰ ਕੋਈ ਰੱਖਿਆ ਹੋਣ ਦੀ।
ਦੁਖ ਦੇਸ ਦਸੰਤਰ ਰਹੇ ਧਾਏ।
ਜਿਹੜੇ ਲੋਕ ਸਾਧ ਸੰਗਤ ਜੀ ਦੇਸਾਂ ਦਸੰਤਰਾਂ 'ਚ ਤਾਂ ਹਲਕਾਰਿਆਂ ਵਾਂਗੂ ਦੌੜਦੇ ਹੈ, ਉਹ ਦੁੱਖ ਹੀ ਭੋਗਦੇ ਹਨ ਸਤਿਗੁਰਾਂ ਤੋਂ ਬਿਨਾਂ। ਫਿਰ ਜਦੋਂ ਗੁਰੂ ਸਾਹਿਬ ਦੀ ਸ਼ਰਨ ਆਉਣਗੇ ਤਾਂ ਉਹਨਾਂ ਨੂੰ ਸੁੱਖ ਹੋਵੇਗਾ। ਜੇ ਕੋ ਗੁਰ ਤੇ ਬੇਮੁਖ ਹੋਇ ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥਾ ਕੋਈ ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਏ ਬਿਨ ਫਿਰ ਬਿਨ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਣੀ ਸਤਿਗੁਰੂ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨਾ ਪਾਏ। ਇਸ ਪ੍ਰਕਾਰ ਦੁੱਖ ਦੇਸ
ਦੁਖ ਦੇਸ ਦਸੰਤਰ ਰਹੇ ਧਾਏ।
ਸਾਰਿਆਂ ਦੇਸਾਂ ਵਿੱਚ ਦਿਸ਼ਾ ਦੇ ਅੰਦਰ ਉੱਤਰ ਦੱਖਣ ਪੂਰਬ ਪਾਸੇ ਦੌੜ ਰਹੇ ਹੈ, ਉਹ ਦੁੱਖ ਹੀ ਦੁੱਖ ਹੈ, ਸੁੱਖ ਨਹੀਂ। ਅਤੇ ਦੁੱਖ ਦੇਖ ਸੰਤ ਰਹੇ ਧਾਇ। ਦੇਸ਼ ਸਾਧਨਾ ਰੂਪੀ ਦੇਸਾਂ 'ਚ ਦਿਸ਼ਾ ਬਿਰਤੀਆਂ ਪ੍ਰਮਾਣ ਕਰਦੇ ਆਦਿਕ ਦਿਸ਼ਾ ਦੇ ਅੰਦਰ ਦੌੜ ਰਹੇ ਹਨ।
ਕਿਰਤ ਉਹਨਾਂ ਕਾ ਮਿਟਸ ਨਾਹੇ।
ਜਿਹੜਾ ਉਹਨਾਂ ਦਾ ਕਿਰਤ ਮੰਦ ਕਰਮ ਕੀਤਾ ਹੋਇਆ ਉਹ ਭੋਗੇ ਬਿਨਾਂ ਮਿਟ ਨਹੀਂ ਸਕਦਾ। ਗੁਰੂ ਸਾਹਿਬ ਦੀ ਸ਼ਰਨ ਆਉਂਦੇ ਨਹੀਂ ਹਨ।
ਹੋਏ ਆਪਣਾ ਬੀਜਿਆ ਆਪ ਖਾਹੇ।
ਉਹਨਾਂ ਨੇ ਆਪ ਹੀ ਉਹ ਕਰਮ ਕੀਤਾ ਹੈ, ਉਹਦਾ ਫਲ ਆਪ ਹੀ ਉਹ ਖਾਂਦੇ ਭੋਗਦੇ ਹਨ।
ਜਨ ਕਾ ਰਖਵਾਲਾ ਆਪ ਸੋਏ।
ਜਿਹੜਾ ਮਹਾਰਾਜ ਦਾ ਪਿਆਰਾ ਬਣਿਆ ਉਹਨਾਂ ਜਨਾਂ ਦਾ ਰੱਖਿਆ ਕਰਨ ਵਾਲਾ ਆਪ ਪਰਮੇਸ਼ਰ ਹੈ।
ਜਨ ਕਾ ਪਹੁੰਚ ਨਾ ਸਕਸ ਕੋਏ।
ਜਿਹੜੇ ਮਹਾਰਾਜ ਦੇ ਪਿਆਰੇ ਉਹਨਾਂ ਨੂੰ ਦੁੱਖ ਦੇਣ ਵਾਸਤੇ ਕੋਈ ਵੀ ਪਹੁੰਚ ਨਹੀਂ ਸਕਦਾ, ਨੇੜੇ ਨਹੀਂ ਆ ਸਕਦਾ ਹੈ।
ਪ੍ਰਭ ਦਾਸ ਰਖੇ ਕਰ ਜਤਨ ਆਪ।
ਸਤਿਗੁਰੂ ਜੀ ਨੇ ਆਪਦੇ ਸੇਵਕ ਆਪ ਹੀ ਉਪਰਾਲਾ ਕਰਕੇ ਯਤਨ ਕਰਕੇ ਰੱਖ ਲਏ, ਕੋਈ ਵਿਘਨ ਨਹੀਂ ਪੈਣ ਦਿੱਤਾ।
ਅਖੰਡ ਪੂਰਨ ਜਾਗੋ ਪ੍ਰਤਾਪ।
ਜੋ ਖੰਡਨ ਤੋਂ ਰਹਿਤ ਪਰਮੇਸ਼ਰ ਹੈ, ਖੰਡਿਓ ਜੋ ਨਾ ਜਾਏ ਸੋ ਅਖੰਡ ਜੀ ਕੋ ਖਿਆਲ ਕੀਜੈ। ਜਿਹੜਾ ਖੰਡਨ ਤੋਂ ਰਹਿਤ ਹੈ, ਸ਼ਸਤਰ ਨੈਨੂ ਸ਼ਰੰਤੀ ਸ਼ਸਤਰਾਣੀ ਨੈਨੂ ਦਈਤੀ ਪਾਪ ਕਾ ਨਜ ਕਲੇ ਦੰਤੇ ਆਪੋ ਨੈਨੂ ਸੋਸਤੀ ਮਾਰਤਾ। ਐਸਾ ਜਿਹੜਾ ਅਖੰਡ ਸਰੂਪ ਪਰਮੇਸ਼ਰ ਹੈ, ਅਖੰਡ
ਅਖੰਡ ਪੂਰਨ ਜਾਗੋ ਪ੍ਰਤਾਪ।
ਖੰਡਨ ਤੋਂ ਰਹਿਤ ਹੈ ਤੇ ਪੂਰਨ ਜਿਹਦਾ ਸਾਰੇ ਤੇਜ ਪ੍ਰਤਾਪ ਹੈ।
ਗੁਣ ਗੋਬਿੰਦ ਨਿਤ ਰਸਨ ਗਾਏ।
ਉਸ ਗੋਬਿੰਦ ਦੇ ਗੁਣ ਰਸਨਾ ਕਰਕੇ ਵੀ ਨਿਤ ਗਾਇਆ ਕਰ।
ਨਾਨਕ ਜੀਵੈ ਹਰ ਚਰਨ ਧਿਆਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਮਹਾਰਾਜ ਦੇ ਚਰਨਾਂ ਨੂੰ ਧਿਆ ਧਿਆ ਕੇ ਜਿਉਂਦੇ ਹੋਵੀਏ ਭਾਈ।
ਬਸੰਤ ਮਹੱਲਾ ਪੰਜਵਾ। ਗੁਰ ਚਰਨ ਸਰੇਵਤ ਦੁਖ ਗਿਆ।
ਜਿਨ੍ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਚਰਨਾਂ ਨੂੰ ਸੇਵਨਾ ਕੀਤਾ ਹੈ, ਉਹਨਾਂ ਦਾ ਸਭ ਸੰਸਾਰ ਦਾ ਦੁੱਖ ਜਿੰਨਾ ਸੀ ਅਗਿਆਨ ਕਰਕੇ ਪੈਦਾ ਹੋਇਆ ਸਭ ਚਲਿਆ ਗਿਆ।
ਪਾਰ ਬ੍ਰਹਮ ਪ੍ਰਭ ਕਰੀ ਮਇਆ।
ਪਾਰ ਬ੍ਰਹਮ ਪਰਮੇਸ਼ਰ ਜੋ ਸਮਰੱਥ ਹੈ ਰੱਖ, ਉਸ ਨੇ ਮਇਆ ਮਿਹਰਬਾਨੀ ਕੀਤੀ ਹੈ।
ਸਰਬ ਮਨੋਰਥ ਪੂਰਨ ਕਾਮ।
ਉਹਨਾਂ ਦੇ ਸਾਰੇ ਮਨ ਦੇ ਸੰਕਲਪ ਵੀ ਪੂਰੇ ਹੋ ਗਏ, ਸਾਰੇ ਕੰਮ ਵੀ ਪੂਰੇ ਕਰ, ਜਿਵੇਂ ਕਬੀਰ ਦਾ ਜੱਗ ਸੰਪੂਰਨ ਕੀਤਾ, ਨਾਮ ਦੇ ਦੀ ਛਪਰੀ ਬੰਨੀ।
ਜਪ ਜੀਵੈ ਨਾਨਕ ਰਾਮ ਨਾਮ।
ਸਤਿਗੁਰੂ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੇ ਰਾਮ ਦੇ ਨਾਮ ਨੂੰ ਜਪ ਜਪ ਕੇ ਜਿਉਂਦੇ ਹੋਈਦਾ ਹੈ।
ਸਾ ਰੁੱਤ ਸੁਹਾਵੀ ਜਿਤ ਹਰ ਚਿਤ ਆਵੈ,
ਉਹ ਰੁੱਤ ਸਾਧ ਸੰਗਤ ਜੀ, ਚਾਹੇ ਗਰੀਖਮ ਹੈ, ਚਾਹੇ ਬਸੰਤ ਹੈ, ਚਾਹੇ ਉਹ ਪਾਵਸ ਹੈ, ਉਹ ਸੋਭਨੀਕ ਰੁੱਤ ਹੈ।
ਜਿਤ ਹਰ ਚਿਤ ਆਵੈ,
ਜਿਸ ਰੁੱਤ ਵਿੱਚ ਪਰਮੇਸ਼ਰ ਚੇਤੇ ਆਉਂਦਾ ਹੈ, ਇਵੇਂ ਬਾਲਕ ਰੁੱਤ ਅਤੇ ਕਿਸ਼ੋਰ ਅਵਸਥਾ, ਯੁਵਾ ਅਵਸਥਾ, ਪ੍ਰੌਢ ਅਵਸਥਾ ਆਦਿਕ ਅਵਸਥਾ ਰੂਪੀ ਰੁੱਤ ਸੋਭਨੀਕ ਹੈ, ਜਿਸ ਵਿੱਚ ਵਾਹਿਗੁਰੂ ਚੇਤੇ ਆਉਂਦਾ ਹੈ।
ਜਿਤ ਹਰ ਚਿਤ ਆਵੈ। ਬਿਨ ਸਤਿਗੁਰ ਦੀਸੈ ਬਿਲਲਾਂਤੀ,
ਸਤਿਗੁਰੂ ਸਾਹਿਬ ਤੋਂ ਬਿਨਾਂ ਸਾਰੀ ਸ੍ਰਿਸ਼ਟੀ ਬਰਲਾਪ ਕਰਦੀ ਦਿਸਦੀ ਹੈ।
ਸਾਗਤ ਫਿਰ ਫਿਰ ਆਵੈ ਜਾਵੈ।
ਸਾਗਤ ਸ਼ਕਤੀ ਦੇ ਜਿਹੜੇ ਉਪਾਸ਼ਕ ਪੁਰਖ, ਉਹ ਚੁਰਾਸੀ ਦੇ ਫੇਰਿਆਂ 'ਚ ਫਿਰਦੇ ਰਹਿੰਦੇ ਆ, ਜੂਨਾਂ ਵਿੱਚ ਆਉਂਦੇ ਜਾਂਦੇ ਰਹਿੰਦੇ ਹਨ।
ਰਹਾਉ ਸੇ ਧਨਵੰਤ ਜਿਨ ਹਰਿ ਪ੍ਰਭ ਰਾਸ।
ਉਹ ਭਾਈ ਧਨ ਵਾਲੇ ਪੁਰਖ ਹੈ, ਨਾਮ ਰੂਪੀ ਧਨ ਵਾਲੇ, ਜਿਨ੍ਹਾਂ ਦੇ ਪਾਸ ਹਰੀ ਪ੍ਰਭੂ ਦੀ ਰਾਹ ਸਰਧਾ ਰੂਪੀ ਪੂੰਜੀ ਹੈ, ਜਿਨ੍ਹਾਂ ਦੇ ਪਾਸ
ਕਾਮ ਕ੍ਰੋਧ ਗੁਰ ਸ਼ਬਦ,
ਭਗਤੀ ਰੂਪ ਰਾਸ ਜਿਨ੍ਹਾਂ ਨੂੰ ਦਿੱਤੀ ਹੈ,
ਕਾਮ ਕ੍ਰੋਧ ਗੁਰ ਸ਼ਬਦ ਨਾਸ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਕਾਮ ਦੇ ਫੁਰਨੇ ਨੂੰ, ਕ੍ਰੋਧ ਦੇ ਫੁਰਨੇ ਨੂੰ ਨਾਸ ਕਰ ਲਿਆ ਹੈ।
ਭੈ ਬਿਨਸੇ ਨਿਰਭੈ ਪਦ ਪਾਇਆ।
ਉਹਨਾਂ ਦਾ ਜੰਮਣ ਮਰਨ ਦੇ ਭੈ ਸਾਰੇ ਨਾਸ ਹੋ ਗਏ, ਨਿਰਭਉ ਪਦਵੀ ਨੂੰ ਪਾ ਲਿਆ ਹੈ।
ਗੁਰ ਮਿਲ ਨਾਨਕ ਖਸਮ ਧਿਆਇਆ।
ਜਿਨ੍ਹਾਂ ਨੇ ਸਤਿਗੁਰਾਂ ਦੀ ਸੰਗਤ 'ਚ ਮਿਲ ਕੇ, ਸਤਿਗੁਰੂ ਜੀ ਕਹਿੰਦੇ ਹਨ, ਆਪ ਦੀ ਬਾਬਤ ਕਹਿੰਦੇ ਨਾਨਕ ਨੇ ਕੱਕੇ ਨੂੰ ਸਿਹਾਰੀ ਹੈ। ਸਤਿਗੁਰਾਂ ਦੇ ਨਾਲ ਮਿਲ ਕੇ ਗੁਰੂ ਜੀ ਕਹਿੰਦੇ ਸੀ ਤਾਂ ਭਾਈ ਉਸ ਮਾਲਕ ਨੂੰ ਧਿਆਉਣਾ ਕੀਤਾ ਹੈ।
ਸਾਧ ਸੰਗਤ ਪ੍ਰਭ ਕੀਓ ਨਿਵਾਸ।
ਸਾਧ ਸੰਗਤ ਦੇ ਵਿੱਚ ਵਾਹਿਗੁਰੂ ਨੇ ਆਪ ਵਸਣਾ ਕੀਤਾ ਹੈ।
ਹਰ ਜਪ ਜਪ ਹੋਈ ਪੂਰਨ ਆਸ।
ਇਸ ਪ੍ਰਕਾਰ ਭਾਈ ਹਰੀ ਦਾ ਜਾਪ ਜਪ ਜਪ ਕੇ ਸਾਰੀਆਂ ਆਸਾਂ ਪੂਰੀਆਂ ਹੋ ਗਈਆਂ।
ਜਲ ਥਲ ਮਹੀਅਲ ਰਵ ਰਹਿਆ।
ਹੁਣ ਜਲਾਂ ਵਿੱਚ ਵੀ, ਥਲਾਂ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ, ਸਾਰਿਆਂ ਥਾਵਾਂ 'ਚ ਵਿਆਪਕ ਹੋ ਰਿਹਾ, ਮਿਲ ਰਿਹਾ ਹੈ।
ਗੁਰ ਮਿਲ ਨਾਨਕ ਹਰ ਹਰ ਕਹਿਆ।
ਸਤਿਗੁਰੂ ਨਾਨਕ ਦੇ ਨਾਲ ਮਿਲ ਕੇ ਨਾਨਕ ਕੱਕੇ ਨੂੰ ਸਿਹਾਰੀ ਹੈ। ਫਿਰ ਨਾਨਕ ਨੇ ਸਤਿਗੁਰੂ ਜੀ ਕਹਿੰਦੇ ਹਰ ਹਰ ਪਰਮੇਸ਼ਰ ਦਾ ਨਾਮ ਉਚਾਰਨਾ ਕੀਤਾ ਕਿਹਾ ਹੈ।
ਅਸ਼ਟ ਸਿੱਧ ਨਵ ਨਿਧ ਇਹ,
ਹੇ ਪ੍ਰੇਮੀਓ, ਅਠਾਰਾਂ ਸਿੱਧ ਅੱਠ ਸਿੱਧੀਆਂ ਮੁੱਖ ਅਣਮਾ ਮਹਿਮਾ ਆਦਿਕ ਤੇ ਨੌ ਨਿਧੀਆਂ ਆਸਨ ਬਸਨ ਪਦਮ ਮਹਾਪਦਮ ਇਹੋ ਹੀ ਹਨ,
ਕਰਮ ਪ੍ਰਾਪਤ ਜਿਸ ਨਾਮ ਦੇ।
ਜਿਹਦੇ ਉੱਤੇ ਕਰਮ ਕਿਰਪਾ ਦੀ ਮਹਾਰਾਜ ਦੀ ਕਰਮ ਬਖਸ਼ੀ ਹੋਈ ਹੈ, ਉਹਨਾਂ ਨੂੰ ਗੁਰੂ ਸਾਹਿਬ ਦੀ ਪ੍ਰਾਪਤੀ ਹੋਈ ਹੈ। ਤੇ ਜਿਸ ਨੂੰ ਕਿਰਪਾ ਕਰਕੇ ਮਹਾਰਾਜ ਜੀ ਪ੍ਰਾਪਤ ਹੋਏ ਹੈ ਤੇ ਜਿਹਨੂੰ ਕਿਰਪਾ ਕਰਕੇ ਨਾਮ ਦੇ ਦਿੰਦੇ ਹਨ।
ਪ੍ਰਭ ਜਪ ਜਪ ਜੀਵੈ ਤੇਰੇ ਦਾਸ।
ਹੇ ਪ੍ਰਭੂ ਅਕਾਲ ਪੁਰਖ, ਤੇਰੇ ਜਿਹੜੇ ਸੇਵਕ ਹੈ ਉਹ ਆਪਦੇ ਨਾਮ ਨੂੰ ਜਪ ਜਪ ਕੇ ਜਿਉਂਦੇ ਹੁੰਦੇ ਹਨ, ਧੰਨ ਹਨ।
ਗੁਰ ਮਿਲ ਨਾਨਕ ਕਮਲ ਪ੍ਰਗਾਸ।
ਸਤਿਗੁਰਾਂ ਨਾਲ ਮਿਲ ਕੇ ਉਹਨਾਂ ਰਿਦਾ ਕੌਲ ਜਿਹੜਾ ਸੀ, ਜਿਵੇਂ ਸੂਰਜ ਚੜ੍ਹੇ ਨੂੰ ਵੇਖ ਕੇ ਕੌਲ ਖਿੜ ਜਾਂਦੇ ਹੈ, ਐਂ ਗੁਰੂ ਸਾਹਿਬ ਸੂਰਜ ਦੇ ਦਰਸ਼ਨ ਕਰਕੇ ਰਿਦਾ ਕੌਲ ਗਿਆਨ ਦੇ ਪ੍ਰਕਾਸ਼ ਵਾਲਾ ਹੋ ਗਿਆ। ਕਰੁਣਾ ਮੈਤਰੀ ਆਦਿਕ ਪੰਖੜੀਆਂ ਖਿੜ ਆਈਆਂ, ਨਾਮ ਦਾ ਆਨੰਦ ਰੂਪੀ ਮਹਿਕ ਨਿਕਲ ਆਈ ਹੈ, ਜਿਗਿਆਸੂ ਰੂਪੀ ਭੌਰੇ ਆਨੰਦ ਨੂੰ ਮਾਣਦੇ ਹਨ। ਇਸ ਪ੍ਰਕਾਰ ਗੁਰਾਂ ਦੇ ਨਾਲ ਮਿਲ ਕੇ ਸਤਿਗੁਰੂ ਜੀ ਕਹਿੰਦੇ ਰਿਦਾ ਕੌਲ ਖਿੜ ਆਉਂਦਾ ਹੈ।
ਪ੍ਰਭ ਜਪ ਜਪ ਜੀਵੈ ਤੇਰੇ ਦਾਸ। ਗੁਰ ਮਿਲ ਨਾਨਕ ਕਮਲ ਪ੍ਰਗਾਸ।
ਗੁਰ ਮਿਲ ਨਾਨਕ ਕਮਲ ਪ੍ਰਗਾਸ। ਵਾਹਿਗੁਰੂ ਜੀ ਕਾ ਖਾਲਸਾ।